ਹਾਂਜੀ ਉਸਤਾਦ ਬਾਈ ਮਹਿੰਦਰ ਧਾਲੀਵਾਲ ਕੈਨੇਡਾ। ਲੈ ਉਸਤਾਦ, ਕਰ ਕਬੂਤਰ ਚੈੱਕ, ਪੱਲਾ ਖੋਲ੍ਹੀਂ ਇਹਦਾ। ਤੇ ਆਹ ਕਬੂਤਰ ਦਾ ਪੱਲਾ ਵਾ ਤੇ ਆਹ ਬੈੱਡ ਬੁੱਡ ਆ, ਥੱਲੋਂ ਪੰਜੇ ਦਿਖਾਈਂ ਕਬੂਤਰ ਦੇ। ਤੇ ਕਬੂਤਰ ਦੇਖੋ ਜੀ, ਕਿਹੜੀ ਬਰੀਡ ਦਾ ਹੋ ਸਕਦਾ ਇਹ। ਮਾੜਾ ਜਿਹਾ ਛੱਡੀਂ ਇੱਧਰ ਕਬੂਤਰ ਨੂੰ, ਇੱਧਰ ਥੱਲੇ ਛੱਡ ਦੇ। ਕਰ ਉਸਤਾਦ ਕਬੂਤਰ ਚੈੱਕ। ਆਹ ਕਬੂਤਰੀ ਨਾਲ ਮਿਲਿਆ ਹੋਇਆ, ਨੋਕ ਨੂਕ ਜਮਾਂ ਨਿੱਕੀ ਆ। ਪਤੰਦਰ ਉਹ ਵੀ ਕਬੂਤਰੀ ਆ, ਹੈਂ? ਕਬੂਤਰੀ ਉਹ ਆ। ਬਾਬਾ ਮਸਤ ਰਾਮ ਜੀ ਜਟਾਣਾ। ਲਓ ਜੀ ਉਸਤਾਦ ਸਾਹਿਬ, ਬਾਈ ਮਹਿੰਦਰ ਧਾਲੀਵਾਲ ਕੈਨੇਡਾ। ਇਹ ਪਾਕਿਸਤਾਨ ਦੇ ਕਬੂਤਰ ਨੇ ਉਸਤਾਦ। ਇਹ ਪੰਜਾਬ ਦੇ ਵਿੱਚ ਡੇਰਾ ਬਾਬਾ ਮਸਤ ਰਾਮ ਜੀ, ਤੇ ਇੱਥੇ ਬਹੁਤ ਚੰਗੀਆਂ ਬਰੀਡਾਂ ਦੇ ਕਬੂਤਰ ਨੇ ਉਸਤਾਦ। ਜਿਵੇਂ ਲੋਕ ਬਾਜ਼ੀਆਂ ਜਿੱਤਦੇ ਆ ਹਨਾ, ਤਾਂ ਉਸ ਹਿਸਾਬ ਨਾਲ ਬਾਕੀ ਜਿਹੜੇ ਬੰਦਿਆਂ ਨੂੰ ਜਿਹੜੀ ਬਰੀਡ ਦਾ ਸ਼ੌਂਕ ਆ, ਤੇ ਜਿਵੇਂ ਕਿਸੇ ਨੂੰ ਕਿਹੋ ਜਿਹੇ ਕਬੂਤਰਾਂ ਦਾ ਸ਼ੌਂਕ ਆ, ਕੋਈ ਲੱਕੇ ਰੱਖਦਾ, ਕੋਈ ਲੱਠੇ ਰੱਖਦਾ ਹਨਾ, ਆਪਦੇ ਆਪਦੇ ਹਿਸਾਬ ਦੇ ਨਾਲ ਬੰਦੇ ਕਬੂਤਰ ਇੱਥੇ ਚੜ੍ਹਾਈ ਜਾਂਦੇ ਨੇ, ਜਿਵੇਂ ਬੰਦੇ ਵਿੱਚ ਬਾਜ਼ੀਆਂ ਜਿੱਤਦੇ ਆ। ਤੇ ਬਹੁਤ ਜ਼ਿਆਦਾ ਕਬੂਤਰ ਨੇ ਬਾਈ, ਕੋਈ ਗਿਣਤੀ ਹੈ ਨਹੀਂ ਇੱਥੇ ਕਬੂਤਰਾਂ ਦੀ, ਇੰਨੇ ਕੁ ਜ਼ਿਆਦਾ ਕਬੂਤਰ ਨੇ। ਤੇ ਬਰੀਡਾਂ ਵੀ ਬਹੁਤ ਚੰਗੀਆਂ, ਜਿਹੜੀਆਂ ਪੰਜਾਬ ਦੇ ਵਿੱਚ ਜਮਾਂ ਲੁਪਤ ਕਬੂਤਰ ਹੋ ਗਏ, ਉਹ ਵੀ ਇੱਥੇ ਬੈਠੇ ਹੋਣਗੇ ਉਸਤਾਦ ਵਿੱਚੋਂ ਕਬੂਤਰਾਂ ਦੇ ਕਬੂਤਰ। ਲੈ ਵੀ ਉਸਤਾਦਾ, ਉਸਤਾਦ ਪੰਨੂ ਮਾਣੂਕੇ ਮੇਰੇ ਮਿੱਤਰੋ। ਲੈ ਵੀ ਉਸਤਾਦ, ਕਰ ਸ਼ੌਂਕ ਬਾਬਾ ਮਸਤ ਰਾਮ ਜੀ ਜਟਾਣਾ।
ਪਹੁੰਚੇ ਵੇ ਹੈਂ ਹਮ।
ਹਾਂ, ਕਬੂਤਰ ਬਹੁਤ ਚੰਗੇ ਨੇ ਉਸਤਾਦ ਇੱਥੇ। ਲੋਕਾਂ ਨੇ ਉਹ ਬਰੀਡਾਂ ਵੀ ਇੱਥੇ ਹੋਣਗੀਆਂ ਵਿੱਚ ਜਿਹੜੀਆਂ ਪੁਰਾਣੇ ਸਮੇਂ ਦੇ ਕਬੂਤਰ ਸੀਗੇ।
ਆ ਬੱਚੇ ਛੱਡ ਕੇ ਗਏ।
ਤੇ ਬਹੁਤ ਚੰਗੀਆਂ ਬਰੀਡਾਂ ਦੇ ਕਬੂਤਰ ਨੇ ਉਸਤਾਦ।
ਆਹ ਦੇ ਬੱਚੇ।
ਜਿਵੇਂ ਜਿਵੇਂ ਲੋਕਾਂ ਦੇ ਵੱਡੇ ਛੋਟੇ ਕਬੂਤਰ ਜਿਹੜੇ ਜਿੱਤੀ ਜਾਂਦੇ ਸੀਗੇ, ਇਹ ਲੱਠਾ ਵਾ। ਜਿਵੇਂ ਦਾ ਜਿਹੜੇ ਬੰਦੇ ਨੂੰ ਸ਼ੌਂਕ, ਜਿਹੜੇ ਕਬੂਤਰਾਂ ਦਾ ਸ਼ੌਂਕ ਆ ਬਾਈ, ਉਹ ਇੱਥੇ ਲੋਕ ਚੜ੍ਹਾ ਜਾਂਦੇ ਨੇ, ਕੋਈ ਜਿੱਤੇ ਹੋਏ ਹਨਾ, ਵੱਡੀ ਬਾਜੀ, ਛੋਟੀ ਬਾਜੀ, ਏਦਾਂ ਜਿਵੇਂ ਵੀ ਜਿਹਦਾ ਸ਼ੌਂਕ ਆ ਜਿਹੋ ਜਿਹੇ ਕਬੂਤਰਾਂ ਦਾ, ਲੱਕੇ ਫਿਰਦੇ ਨੇ ਵਿੱਚ ਹੀ। ਤੇ ਬਹੁਤ ਕਿਸਮਾਂ ਦੇ ਕਬੂਤਰ ਨੇ ਤੇ ਇੱਥੇ ਬੰਦੇ ਚੜ੍ਹਾ ਚੜੂਈ ਜਾਂਦੇ ਨੇ।
ਬਸ ਮੌਲੀ ਅੰਦਰ ਤਾਂ ਨਹੀਂ ਦੇਖੀ ਕੁੱਜੇ ਖਾਚੇ ਪਏ ਪਾਣੀ ਵਾਲੇ?
ਹੋਣਗੇ।
ਹੈਗੇ ਨੇ?
ਨਾ, ਅੰਦਰ ਨਹੀਂ ਹੈਗੇ, ਬਸ ਉਰੀ ਨੇ। ਆ ਵੀ ਉਰੀ ਰੱਖਿਆ ਭਾਜੀ।
ਇੱਥੇ ਰੱਖਦੇ ਹਾਂ, ਸਾਈਡ ਜੀ ਦੇ ਰੱਖਦੇ ਤਾਂ ਉੱਤੇ ਬਹਿ ਜਾਣਾ।
ਆ ਖੂੰਜੇ ਜੇ ਰੱਖ ਦਿੰਦਾ ਹੈ ਨਾ ਵੀਰੇ।
ਹੂੰ।
ਉਹ ਵਧੀਆ ਹੋ ਗਿਆ ਯਾਰ, ਜਾਲ ਲਵਾਤਾ, ਪਹਿਲਾਂ ਤਾਂ ਬਾਹਰ ਨਿਕਲ ਜਾਂਦੇ ਸੀਗੇ।
ਨੈਟ ਕਰਕੇ।
ਨਾ ਹਾਂ, ਬਹੁਤ ਵਧੀਆ ਹੋ ਗਿਆ ਵੀਰੇ। ਬਹਿਰੀ ਬਹਿਰੀ ਆ ਗਈ ਸਿੱਧੀ, ਉਹ ਵਿੱਚ ਗਿਰਦੀ ਸੀ। ਅਰੇ ਜਿਹੜਾ ਉੱਪਰ ਨੈਟ ਲਾਤਾ ਨਾ, ਬਹੁਤ ਵਧੀਆ ਹੋ ਗਿਆ ਵੀਰੇ। ਬਿਮਾਰ ਤਾਂ ਹੀ ਤਾਂ ਮੈਂ।